ਬੀਬੀ ਮੁਮਤਾਜ਼ ਹੈ ਕੋਟਲਾ ਨਿਹੰਗ ਖਾਂ ਦੀ ਧੀ।
ਹਾਂਜੀ।
ਬਾਬਾ ਬਚਿੱਤਰ ਸਿੰਘ ਜ਼ਖਮੀ ਆ ਤੇ ਕੋਟਲਾ ਨਿਹੰਗ ਖਾਂ ਦੇ ਘਰੇ ਸਤਿਗੁਰ ਟਿਕਾ ਕੇ ਚਲੇ ਜਾਂਦੇ ਆ। ਸੇਵਾ ਲਾ ਦਿੱਤੀ ਹੈ ਕੋਟਲਾ ਨਿਹੰਗ ਖਾਂ ਜੀ, ਬਚਿੱਤਰ ਸਿੰਘ ਦਾ ਤੁਸੀਂ ਖਿਆਲ ਰੱਖਣਾ ਹੈ, ਜ਼ਖਮੀ ਨੇ, ਜ਼ਖਮ ਬਹੁਤ ਵੱਜੇ ਹੋਏ ਆ।
ਜ਼ਖਮ।
ਤੇ ਕੋਟਲਾ ਨਿਹੰਗ ਖਾਂ ਨੇ ਕਿਹਾ ਸੀਗਾ ਕਿ ਜਿੰਦ ਜਾਨ ਲਾ ਕੇ ਮੈਂ ਸੇਵਾ ਕਰਾਂਗਾ। ਆਪਣੀ ਬੱਚੀ ਨੂੰ ਲਾਇਆ ਨਾਲ ਕਿ ਉਸ ਕਮਰੇ ਵਿੱਚ ਬਾਬਾ ਬਚਿੱਤਰ ਸਿੰਘ ਨੂੰ ਲਿਜਾ ਕੇ ਇਹਨਾਂ ਦੇ ਜ਼ਖਮਾਂ ਤੇ ਮੱਲਮ ਲਾਓ, ਜੋ ਉਦੋਂ ਦਾ ਹਲਦੀ ਕਹਿ ਲਓ ਉਹ ਲਾਓ, ਜ਼ਖਮ ਇਹਨਾਂ ਦੇ ਭਰ ਜਾਣ, ਹਰੇ ਹੋ ਜਾਵੇ। ਕੁੰਡਾ ਬੰਦ ਕੀਤਾ ਗਿਆ, ਇੰਨੇ ਨੂੰ ਫੌਜ ਆ ਗਈ। ਜਦੋਂ ਫੌਜ ਇੱਥੇ ਪਹੁੰਚੀ ਨਾ ਜੀ, ਤੇ ਫੌਜ ਨੇ ਕਿਹਾ ਕਿ ਤੁਹਾਡੇ ਘਰ ਵਿੱਚ guru gobind singh ਤੇ ਸਤਿਗੁਰ ਜੀ ਦੇ ਸਿੱਖ ਲੁਕੇ ਹੋਏ ਆ। ਉਹ ਕਹਿੰਦਾ ਤੁਹਾਡੇ ਸਾਹਮਣੇ ਮੇਰੇ ਘਰ ਹੈ, ਕਮਰਾ ਹੈ, ਜਿਹੜਾ ਮਰਜ਼ੀ ਕਮਰਾ ਖੋਲ੍ਹ ਲਓ, ਦੇਖ ਲਓ, ਤਲਾਸ਼ੀ ਲੈ ਲਓ, ਤੁਹਾਨੂੰ ਝੂਠੀ ਖਬਰ ਮਿਲੀ ਹੈ। ਉਹਨਾਂ ਨੂੰ ਜਦੋਂ ਤਲਾਸ਼ੀ ਲੈਣ ਲੱਗੇ ਜੀ, ਕੋਟਲਾ ਨਿਹੰਗ ਖਾਂ ਨੇ ਕਿਹਾ ਇੱਕ ਕਮਰਾ ਨਾ ਖੋਲ੍ਹਿਓ। ਕਹਿੰਦਾ ਕਿਉਂ? ਸਿਪਾਹੀ ਕਹਿੰਦਾ ਇਹ ਕਮਰੇ 'ਚ ਮੇਰੀ ਧੀ ਤੇ ਮੇਰਾ ਜਵਾਈ ਹੈ। ਸੰਗਤ ਜੀ ਨੋਟ ਕਰਿਓ ਗੱਲ, ਆਪਣੀ ਜਵਾਨ ਧੀ ਨੂੰ ਕਿਸੇ ਗੈਰ ਮਰਦ ਨਾਲ ਕੋਈ ਜੋੜ ਸਕਦਾ ਜੀ?
ਨਹੀਂ।
ਇਹ ਗੁਰੂ ਨਾਲ ਪਿਆਰ ਹੈ। ਕੋਟਲਾ ਨਿਹੰਗ ਖਾਂ ਦੇ ਮਨ ਵਿੱਚ ਇਹ ਆ ਕਿ ਜੇ ਧੀਏ ਕਿਤੇ guru gobind singh ਦਾ ਸਿੱਖ ਇੱਥੋਂ ਪਕੜਿਆ ਗਿਆ ਨਾ, ਸਾਡੇ ਮੱਥੇ ਤੇ ਕਲੰਕ ਲੱਗ ਜਾਣਾ ਕਿ ਮੁਸਲਮਾਨ ਹੋ ਕੇ ਮੁਸਲਮਾਨਾਂ ਦੀ ਮਦਦ ਕਰਤੀ, ਗੱਦਾਰੀ ਕਰਤੀ ਗੁਰੂ ਨਾਲ, ਸਾਨੂੰ ਲੋਕਾਂ ਨੇ ਲਾਹਨਤਾਂ ਪਾਉਣੀਆਂ।
ਮਦਦ ਕਰਤੀ,
ਪਰ ਜੇ ਅਸੀਂ ਸੇਵਾ ਕਰ ਲਈ ਤੇ ਸਿੱਖ ਕੌਮ ਏਡੀ ਮਹਾਨ ਹੈ ਨਾ, ਤੇ ਸਿੱਖ ਕੌਮ ਸਾਰੀ ਉਮਰ ਸਾਨੂੰ ਯਾਦ ਰੱਖੇਗੀ। ਸੱਚਾਈ ਹੈ ਜੀ, ਅੱਜ ਕੋਟਲਾ ਨਿਹੰਗ ਖਾਨ ਨੂੰ ਤੇ ਬੀਬੀ ਮੁਮਤਾਜ਼ ਨੂੰ ਯਾਦ ਕੀਤਾ ਜਾਂਦਾ ਹੈ।
ਯਾਦ ਕੀਤਾ ਜਾਂਦਾ।
ਬਾਬਾ ਬਚਿੱਤਰ ਸਿੰਘ ਜੀ ਸ਼ਾਮ ਨੂੰ ਸ਼ਹੀਦ ਹੋ ਗਏ, ਜ਼ਖਮ ਜ਼ਿਆਦਾ ਸੀ, ਉਹਨਾਂ ਨੇ ਕੁੰਡਾ ਨਹੀਂ ਖੋਲ੍ਹਿਆ।
ਜ਼ਖਮ।
ਚਲੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ। ਬਾਬਾ ਬਚਿੱਤਰ ਸਿੰਘ ਜੀ ਦਾ ਸੰਸਕਾਰ ਕੀਤਾ, 2-4 ਮਹੀਨੇ ਜ਼ਿੰਦਗੀ ਦੇ ਬਤੀਤ ਹੋ ਗਏ। ਗੱਲ ਇੱਥੇ ਪੂਰੀ ਕਰ ਦਈਏ ਆਪਾਂ। ਤੇ ਬੀਬੀ ਮੁਮਤਾਜ਼ ਨੂੰ ਕਿਹਾ ਗਿਆ ਕਿ ਤੇਰਾ ਪੁੱਤਰ ਹੁਣ ਨਿਕਾਹ ਕਰ ਦਈਏ ਆਪਾਂ। ਕੋਟਲਾ ਨਿਹੰਗ ਖਾਂ ਕਹਿੰਦਾ ਆ ਆਪਣੀ ਧੀ ਨੂੰ। ਉਹ ਕਹਿੰਦੀ ਅੱਬੂ ਮੇਰਾ ਤਾਂ ਨਿਕਾਹ ਹੋ ਗਿਆ। ਤੇ ਪੁੱਛਿਆ ਤੇਰਾ ਨਿਕਾਹ ਕਿੱਦਾਂ ਹੋ ਗਿਆ? ਉਹ ਕਹਿੰਦੀ ਜਿੱਦਣ ਤੂੰ ਕਿਹਾ ਸੀ ਨਾ ਇਹ ਕਮਰੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਸੁੱਤੇ ਆ, ਉਹ ਪਏ ਆ ਅੰਦਰ ਆਰਾਮ ਕਰਦੇ ਆ, ਤੇਰੇ ਬੋਲਾਂ ਨੂੰ ਮੈਂ ਆਪਣੇ ਕੰਨਾਂ ਰਾਹੀਂ ਸੁਣਿਆ ਤੇ ਕੰਨਾਂ ਰਾਹੀਂ ਤੇਰੇ ਬੋਲਾਂ ਨੂੰ ਦਿਲ ਦੇ ਵਿੱਚ ਵਸਾ ਲਿਆ। ਮੇਰਾ ਤਨ ਨਹੀਂ ਮੈਲਾ ਹੋਇਆ, ਮੇਰਾ ਮਨ ਨਹੀਂ ਮੈਲਾ ਹੋਇਆ, ਪਰ ਮੈਂ ਬਚਿੱਤਰ ਸਿੰਘ ਨੂੰ ਆਪਣਾ ਉਦੋਂ ਹੀ ਪਤੀ ਮੰਨ ਲਿਆ ਕਿਉਂਕਿ ਤੇਰੇ ਬੋਲ ਸੀਗੇ।
ਵਾਹ।
ਤੇ ਹੁਣ ਮੈਂ ਬਚਿੱਤਰ ਸਿੰਘ ਜੀ ਦੀ ਵਿਧਵਾ ਪਤਨੀ ਰਹਿ ਕੇ ਸਾਰੀ ਉਮਰ ਬਤੀਤ ਕਰਨਾ ਚਾਹੁੰਦੀ ਹਾਂ।
ਓਹੋ।
ਮੈਨੂੰ ਮੁਗਲਾਂ ਦੇ ਘਰਾਂ ਵਿੱਚ ਦੀ ਹੁਣ ਜਾਣ ਦਾ ਕੋਈ ਵੀ ਸ਼ੌਂਕ ਨਹੀਂ ਹੈ। ਮੈਨੂੰ ਨਾ ਹੁਣ ਉਹਨਾਂ ਦੀ ਨੂੰਹ ਬਣਾ ਮੁਗਲਾਂ ਦੀ, ਮੈਨੂੰ ਬਚਿੱਤਰ ਸਿੰਘ ਦੀ ਸ਼ਹੀਦ ਪਤਨੀ, ਸ਼ਹੀਦ ਬਚਿੱਤਰ ਸਿੰਘ ਦੀ ਵਿਧਵਾ ਪਤਨੀ ਮੈਨੂੰ ਰਹਿ ਲੈਣ ਦੇ। ਸੰਗਤ ਜੀ, ਇਕੱਲਾ ਜੀਵਨ ਕੱਟਣਾ ਬਹੁਤ ਔਖਾ ਹੈ।
ਬਹੁਤ ਔਖਾ।
ਜਿਨ੍ਹਾਂ ਦੇ ਪਤੀ ਮਰ ਜਾਂਦੇ ਆ ਉਹਨਾਂ ਨੂੰ ਪੁੱਛੋ ਕੀ ਹੁੰਦਾ ਆ।
ਤੇ ਬੀਬੀ ਮੁਮਤਾਜ਼ ਨੇ ਆਪਣੇ ਜੀਵਨ ਦੇ 131 ਸਾਲ ਕੱਟੇ। 131 ਸਾਲ ਦੀ ਉਮਰ ਭੋਗ ਕੇ ਗਈ ਬੀਬੀ ਮੁਮਤਾਜ਼। ਜੀਵਨ ਦੇ ਵਿੱਚ ਇੱਕ ਵੀ ਕੋਈ ਆਪਣਾ ਪਲ ਐਸਾ ਨਹੀਂ ਹੈ ਜਿੱਦਣ ਉਹਨਾਂ ਦੇ ਕੋਈ ਜੀਵਨ 'ਚ ਮੈਲ ਆਈ ਹੋਵੇ। ਤੇ ਮੈਂ ਸੋਚਦਾ ਹੁੰਦਾ, ਕਿਉਂ ਨਾ ਬੀਬੀ ਮੁਮਤਾਜ਼ ਨੂੰ ਅੱਜ ਸਿਜਦਾ ਕਰੀਏ ਅਸੀਂ। ਜਦੋਂ ਇਹ ਇਤਿਹਾਸ ਸਾਡੀਆਂ ਧੀਆਂ ਸੁਣਨਗੀਆਂ ਭਾਈ ਸਾਹਿਬ ਜੀ, ਕਿ ਧੀਆਂ ਆਪਣੀ ਮਨ ਮਰਜ਼ੀ ਦੇ ਨਾਲ ਆਪਣੇ ਪਿਓ ਦੀ ਪੱਗ ਨੂੰ ਰੋਲ ਕੇ ਜਾਣਗੀਆਂ?
ਕਦੇ ਵੀ ਨਹੀਂ।
ਜੇ ਅੱਜ ਬੀਬੀ ਮੁਮਤਾਜ਼ ਵਰਗੀਆਂ ਧੀਆਂ ਦੁਨੀਆ 'ਚ ਹੈ, ਤੇ ਕਲਯੁਗੀ ਧੀਆਂ ਵੀ ਹੈ, ਜਿਹੜੀ ਪਿਓ ਦੀ ਪੱਗ ਰੋਲ ਕੇ ਚਲੇ ਜਾਂਦੀਆਂ ਹੈ, ਮਾਂ ਦੀ ਚੁੰਨੀ ਨੂੰ ਦਾਗ ਲਾਉਂਦੀਆਂ ਹੈ, ਉਹ ਵੀ ਹੈ। ਪਰ ਜਦੋਂ ਉਹ ਸੁਣਨਗੀਆਂ ਇਤਿਹਾਸ ਕਿ ਬਾਪੂ ਦੇ ਬੋਲਾਂ ਦੀ ਕਦਰ ਕੀ ਹੈ, ਤੇ ਫਿਰ ਉਹ ਕਦੇ ਵੀ ਆਪਣੇ ਜੀਵਨ 'ਚ ਗਲਤੀ ਨਹੀਂ ਕਰਨਗੀਆਂ। ਸੋ ਜ਼ਰੂਰੀ ਹੈ ਇਹ ਇਤਿਹਾਸ ਆਪਣੇ ਧੀਆਂ ਤੱਕ ਜ਼ਰੂਰ ਪਹੁੰਚਾਇਆ ਜਾਵੇ। ਇੱਥੋਂ ਸਤਿਗੁਰ ਜੀ ਨਿਕਲੇ ਜੀ chamkaur di gadhi, ਬੁੱਧੀ ਚੰਦ ਰਾਵਤ, ਗਰੀਬ ਦਾਸ, ਦੋਨੇ ਭਰਾਵਾਂ ਦੀ ਜਿਹੜੀ ਗੜ੍ਹੀ ਸੀਗੀ, ਸਤਿਗੁਰ ਨੇ ਟਿਕਾ ਕੀਤਾ। ਇੱਥੇ ਮਾਲਕ ਪਹਿਲਾਂ ਵੀ ਆ ਚੁੱਕੇ ਆ chamkaur sahib 'ਚ।
chamkaur.
ਜਦੋਂ ਕੁਰੂਕਸ਼ੇਤਰ ਨੂੰ ਸਤਿਗੁਰ ਗਏ ਸੀਗੇ, ਵਾਪਸ ਆਏ, ਇੱਥੇ ਛੋਟੀ ਜਿਹੀ ਝਪਟ ਹੋਈ ਸੀਗੀ। ਸਤਿਗੁਰ ਚਮਕੌਰ ਦੇ ਇਲਾਕੇ ਨੂੰ ਜਾਣਦੇ ਨੇ।
ਅੱਛਾ।
ਤੇ ਸਤਿਗੁਰ ਨੇ ਇੱਥੇ ਸੱਤ ਪੋਹ ਨੂੰ ਟਿਕਾਣਾ ਕੀਤਾ ਜੀ ਆਪਣੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ, ਪੰਜ ਪਿਆਰਿਆਂ ਨਾਲ ਤੇ 35 ਕੁ ਸਿੱਖ ਭੁੱਖੇ ਭਾਣੇ ਕਈ ਮਹੀਨਿਆਂ ਦੇ। ਗੁਰੂ ਮਹਾਰਾਜ ਨੇ ਟਿਕਾਣਾ ਕੀਤਾ ਤੇ ਉੱਧਰ ਮਾਤ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਸੱਤ ਪੋਹ ਦੀ ਰਾਤ ਨੂੰ ਕੁੰਮੇ ਮਾਸ਼ਕੀ ਦੇ ਘਰੇ ਪਹੁੰਚ ਜਾਂਦੇ ਆ। ਕੁੰਮਾ ਮਾਸ਼ਕੀ ਗਰੀਬ।
ਗਰੀਬ।
ਜਿਹਦੀ ਛੰਨ ਹੈ, ਛੰਨ ਦਾ ਅਰਥ ਝੋਪੜੀ ਹੈ।
ਝੋਪੜੀ।
ਤੇ ਜਦੋਂ ਉਹਨੇ ਦੇਖਿਆ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ, ਪੁੱਛਦਾ ਕੌਣ ਹੈ? ਤੇ ਮਾਤਾ ਦੱਸਦੀ ਹੈ, ਮੈਂ guru gobind singh ਦੀ ਮਾਂ ਆ ਤੇ ਉਹਦੇ ਬੱਚੇ ਆ। ਉਹ ਫਿਰ ਅੱਲਾ ਦਾ ਸ਼ੁਕਰ ਕਰਦਾ, ਰੱਬ ਦਾ ਸ਼ੁਕਰ ਕਰਦਾ ਕਿ ਰੱਬ ਜੀ, ਮੈਨੂੰ ਪਤਾ ਹੀ ਨਹੀਂ ਸੀਗਾ, ਮੈਂ ਸਾਰੀ ਉਮਰ ਤੈਨੂੰ ਉਲਾਂਭੇ ਦਿੰਦਾ ਰਿਹਾ ਕਿ ਮੈਂ ਗਰੀਬ ਹੈ, ਗਰੀਬ ਹੈ, ਪਰ ਤੂੰ ਐਡੀ ਕੀਮਤੀ ਦੌਲਤ ਮੇਰੇ ਘਰ ਭੇਜਣੀ ਸੀਗੀ, ਮੈਨੂੰ ਪਤਾ ਹੀ ਨਹੀਂ ਸੀਗਾ। ਮਾਤਾ ਗੁਜਰ ਕੌਰ ਦੀ ਸੇਵਾ ਕੀਤੀ ਉਹਨੇ, ਰੱਜ ਕੇ ਸੇਵਾ ਕੀਤੀ ਸੰਗਤ ਜੀ, ਰੱਜ ਕੇ। ਨਾਲ ਬੀਬੀ ਲక్ష్ਮੀ ਬ੍ਰਾਹਮਣੀ ਨੂੰ ਲਿਆ। ਦੇਖੋ, ਇੱਥੇ ਫੇਰ ਹੀ ਗੱਲ ਸੁਣਿਓ, ਸਾਡਾ ਕਿਸੇ ਧਰਮ ਦੇ ਨਾਲ ਵਿਰੋਧ ਨਹੀਂ ਹੈ। ਹੁਣ ਬੀਬੀ ਲక్ష్ਮੀ ਬ੍ਰਾਹਮਣੀ ਹੈ, ਪਿੱਛੇ ਬ੍ਰਾਹਮਣੀ ਸ਼ਬਦ ਹੈ, ਤੇ ਉਧਰ ਗੰਗੂ ਬ੍ਰਾਹਮਣ ਹੈ।
ਗੰਗੂ ਬ੍ਰਾਹਮਣ।
ਉਹਦੇ ਮਗਰ ਵੀ ਬ੍ਰਾਹਮਣ ਸ਼ਬਦ ਹੈ। ਮਸਲਾ ਇਹ ਨਹੀਂ ਹੈ ਕਿ ਉਹ ਬ੍ਰਾਹਮਣਾਂ ਦੇ ਘਰ 'ਚ ਪੈਦਾ ਹੋਏ, ਅਸੀਂ ਤਾਂ ਉਹਨੂੰ ਮਾੜਾ ਕਹਿੰਦੇ ਆ। ਨਹੀਂ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਬੀਬੀ ਲక్ష్ਮੀ ਬ੍ਰਾਹਮਣੀ ਆ, ਤੇ ਉਹਦਾ ਕਰਮ ਦੇਖੋ ਕਿੰਨਾ ਵਧੀਆ ਹੈ। ਉਹ ਮਾਤਾ ਦੇ ਸਾਹਿਬਜ਼ਾਦਿਆਂ ਦੀ ਸੇਵਾ ਕਰ ਰਹੀ ਹੈ। ਤੇ ਗੰਗੂ ਬ੍ਰਾਹਮਣ ਹੈ ਤੇ ਉਹਦਾ ਕਰਮ ਦੇਖੋ ਕਿੱਦਾਂ ਦਾ ਆ, ਉਹ ਬੱਚਿਆਂ ਨੂੰ ਪਕੜਾ ਰਿਹਾ।
ਕਰਮਾਂ ਦੇ ਆਧਾਰ ਤੇ ਲੇਖਾ ਜੋਖਾ ਹੋਣਾ ਆ, ਕਰਮਾਂ ਦੇ ਆਧਾਰ ਤੇ ਬੰਦਾ ਚੰਗਾ ਮਾੜਾ ਆ, ਜਾਤ ਪਾਤ ਕਰਕੇ ਕੋਈ ਚੰਗਾ ਮਾੜਾ ਨਹੀਂ ਹੈ।
ਚੰਗਾ ਮਾੜਾ ਨਹੀਂ ਹੈ।
ਮਾਤਾ ਨੇ ਇੱਥੇ ਟਿਕਾਣਾ ਕੀਤਾ ਸੱਤ ਪੋਹ ਨੂੰ ਜੀ। ਤੇ ਸਤਿਗੁਰ ਜੀ ਚਮਕੌਰ ਦੀ ਗੜ੍ਹੀ, ਜੋਗੀ ਸਾਹਿਬ ਨੇ ਬਹੁਤ ਸੋਹਣਾ ਇੱਥੇ ਚਿੱਤਰ ਚਿੱਤਰਿਆ ਜੀ, ਪਰ ਆਪਾਂ ਜ਼ਿਆਦਾ ਨਹੀਂ ਗੱਲ ਕਰਾਂਗੇ, ਥੋੜ੍ਹੀ ਜਿਹੀ ਗੱਲ ਕਰਾਂਗੇ। ਮਾਲਕ ਨੇ ਸਲਾਮੀ ਦਿੱਤੀ ਜੀ ਚਮਕੌਰ ਦੀ ਗੜ੍ਹੀ ਨੂੰ। ਸਤਿਗੁਰ ਨੇ ਖੰਜਰ ਕੱਢ ਕੇ ਮਿੱਟੀ ਪੁੱਟੀ ਕੰਧ ਚੋਂ, ਆਪਣੀ ਤਲੀ ਤੇ ਧਰੀ, ਤੇ ਮਾਲਕ ਨੇ ਤਲੀ ਤੇ ਧਰ ਕੇ ਮਿੱਟੀ ਨੂੰ ਫੂਕ ਮਾਰ ਕੇ ਉਡਾਤਾ। ਤੇ ਭਾਈ ਦਇਆ ਸਿੰਘ ਪੁੱਛਦੇ ਆ, ਸਤਿਗੁਰ ਕੀ ਕੀਤਾ? ਕਹਿੰਦੇ ਚਮਕੌਰ ਦੀ ਗੜ੍ਹੀ ਨੂੰ ਸਲਾਮੀ ਦਿੱਤੀ ਹੈ।
ਸਲਾਮੀ ਦਿੱਤੀ।
ਤੇ ਪੁੱਛਿਆ ਸਲਾਮੀ ਕਾਹਦੀ? ਉਹ ਕਹਿੰਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਹੁਣ ਪੱਕਿਆਂ ਦਾ ਵਾਸਾ ਹੋ ਗਿਆ। ਕੱਚੀ ਸੀ ਨਾ ਗੜ੍ਹੀ ਇਹ, ਪੱਕਿਆਂ ਦਾ ਵਾਸਾ ਹੋ ਗਿਆ।
ਕੱਚੀ ਸੀ, ਪੱਕਿਆਂ ਦਾ ਵਾਸਾ।
ਹੁਣ ਜਦੋਂ ਇਹਦੇ ਵਿੱਚ ਪੱਕਿਆਂ ਦਾ ਵਾਸਾ ਹੋ ਗਿਆ ਤੇ ਚਮਕੌਰ ਦੀ ਗੜ੍ਹੀ ਆਉਣ ਵਾਲੇ ਸਮੇਂ 'ਚ ਪੂਜਣਯੋਗ ਹੋ ਜਾਣੀ ਹੈ।
ਵਾਹ।
ਪਹਿਲੀ ਗੱਲ। ਦੂਜੀ ਗੱਲ, ਸਤਿਗੁਰੂ ਕਹਿੰਦੇ ਸਲਾਮੀ ਤਾਂ ਦਿੱਤੀ ਹੈ, ਚਮਕੌਰ ਦੀ ਗੜ੍ਹੀ ਨੇ ਮੇਰਾ ਰੁਤਬਾ ਵਧਾਉਣਾ ਕੱਲ੍ਹ ਨੂੰ। ਰੁਤਬਾ ਕਿਉਂ ਵਧਾਉਣਾ ਜੀ? ਕਿਉਂਕਿ ਅੱਜ ਤੱਕ ਲੋਕ ਮੈਨੂੰ ਇਹ ਕਹਿੰਦੇ ਰਹੇ ਕਿ ਇਹ ਸ਼ਹੀਦ ਪਿਤਾ ਦਾ ਪੁੱਤਰ ਹੈ guru gobind singh, ਤੇ ਕੱਲ੍ਹ ਤੋਂ ਬਾਅਦ ਮੈਨੂੰ ਲੋਕਾਂ ਨੇ ਕਹਿਣਾ ਆ ਕਿ ਇਹ ਸ਼ਹੀਦ ਪੁੱਤਰਾਂ ਦਾ ਪਿਤਾ ਵੀ ਹੈ। ਮੇਰਾ ਰੁਤਬਾ ਵੱਧ ਗਿਆ। ਅੱਜ ਤੱਕ ਲੋਕ ਮੈਨੂੰ ਕਹਿੰਦੇ ਰਹੇ ਮੈਂ guru teg bahadur ਪਾਤਸ਼ਾਹ ਦਾ ਪੁੱਤਰ ਹੈ, ਮੇਰਾ ਪਿਤਾ ਸ਼ਹੀਦ ਹੋਇਆ, ਤੇ ਕੱਲ੍ਹ ਤੋਂ ਬਾਅਦ ਲੋਕ ਮੈਨੂੰ ਕਹਿਣਗੇ ਇਹ ਸ਼ਹੀਦ ਪੁੱਤਰਾਂ ਦਾ ਵੀ ਪਿਤਾ ਆ। ਉਹ ਕੱਲ੍ਹ ਚਮਕੌਰ ਦੀ ਗੜ੍ਹੀ 'ਚ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਵੀ ਸ਼ਹੀਦ ਹੋਣਗੇ। ਮੈਂ ਤਾਂ ਕਰਕੇ ਚਮਕੌਰ ਦੀ ਗੜ੍ਹੀ ਨੂੰ ਸਲਾਮੀ ਦਿੱਤੀ ਹੈ। ਤੇ ਬਾਬਾ ਦਇਆ ਸਿੰਘ ਉਹਨਾਂ ਨੇ ਗੱਲਾਂ ਕੀਤੀਆਂ ਕਿ ਤੁਹਾਨੂੰ ਬੱਚਿਆਂ ਦੀ ਯਾਦ ਆਉਂਦੀ ਹੋਣੀ ਹੈ। ਸਤਿਗੁਰ ਨੇ ਮੋਢੇ ਤੇ ਹੱਥ ਰੱਖ ਕੇ ਕਿਹਾ ਸੀਗਾ, ਦਇਆ ਸਿਆਂ ਕਿ ਤੂੰ ਮੇਰਾ ਫਤਿਹ ਸਿੰਘ ਨਹੀਂ ਹੈ। ਦੇਖੋ ਕਿੱਡਾ ਵੱਡਾ ਮਾਣ ਹੈ ਜੀ।
ਕਿੱਡਾ ਵੱਡਾ।
ਜਦੋਂ ਬਾਬਾ ਦਇਆ ਸਿੰਘ ਨੂੰ ਇਹ ਗੱਲ ਕਹੀ ਹੋਣੀ ਹੈ ਸਤਿਗੁਰ ਨੇ ਕਿ ਤੂੰ ਮੇਰਾ ਫਤਿਹ ਸਿੰਘ ਨਹੀਂ ਹੈ, ਤੇ ਬਾਬਾ ਦਇਆ ਸਿੰਘ ਜੀ ਦੀ ਅੱਖਾਂ 'ਚ ਹੰਝੂ ਨਹੀਂ ਆਏ ਹੋਣੇ ਕਿ ਮੈਨੂੰ ਆਪਣੇ ਪੁੱਤਰਾਂ ਦੇ ਬਰਾਬਰ ਸਮਝਿਆ ਜਾ ਰਿਹਾ।